ਮਿੱਤਰੋ, ਨੁੱਕਰੀ ਵਛੇਰੀ ਦਿਖਾਉਣ ਲੱਗਿਆ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ। ਬਹੁਤ ਚੰਗਾ ਖਾਨਦਾਨ ਆ, ਮਾਂ ਦੀ ਹਾਈਟ ਆ ਜਿਹੜੀ ਬਹੁਤ ਚੰਗੀ ਆ ਤੇ ਪਿਓ ਵੀ ਬਹੁਤ ਚੰਗਾ, ਦਾਦਾ ਵੀ ਬਹੁਤ ਚੰਗਾ। ਸਮੁੰਦਰ ਖਾਨਦਾਨ ਦੇ ਵਿੱਚੋਂ ਇਹ ਵਛੇਰੀ ਆ। ਇਹਦੀ ਸਾਰੀ ਡਿਟੇਲ ਆਪਾਂ ਤੁਹਾਨੂੰ ਦੱਸਾਂਗੇ, ਕਿਹੜੀ ਮਾਂ, ਕਿਹੜਾ ਪਿਓ ਆ, ਕਿੰਨੀ ਹਾਈਟ ਆ। ਮਾਂ ਦੀ ਵੀ ਚੰਗੀ ਹਾਈਟ ਆ ਤੇ ਪਿਓ ਦੀ ਵੀ, ਬਲੱਡ ਲਾਈਨ ਬਹੁਤ ਚੰਗੀ ਆ। ਸਮੁੰਦਰ ਖਾਨਦਾਨ ਤੁਹਾਨੂੰ ਪਤਾ ਹੀ ਆ, ਬਹੁਤ ਚੰਗਾ ਖਾਨਦਾਨ ਆ। ਜਿੱਥੇ ਵੀ ਵਛੇਰੀਆਂ ਜਾਂ ਘੋੜੀਆਂ ਨੇ, ਚੰਗੀ ਤੋਂ ਚੰਗੀ, ਵੱਡੀ ਤੋਂ ਵੱਡੀ ਘੋੜੀ ਬਣ ਰਹੀ ਆ ਉਸ ਬਲੱਡ ਲਾਈਨ ਦੀ। ਤੇ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ ਦੋਸਤੋ ਵੀਡੀਓ 'ਚ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰ ਦੀ, ਆਪਣਾ ਜਾਨਵਰ ਘਰੇ ਬੈਠਾ ਸੇਲ ਕਰਵਾਉਣਾ ਚਾਹੁੰਦਾ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਚੰਗੇ ਪੈਸਿਆਂ ਤੇ ਸੇਲ ਕਰਵਾ ਸਕਦੇ ਹੋ। ਦੋਸਤੋ, ਗੱਲ ਕਰਦੇ ਹਾਂ ਆਪਾਂ ਇਸ ਵਛੇਰੀ ਦੀ, ਜਿਹੜੀ ਤੁਸੀਂ ਸਕਰੀਨ ਤੇ ਵਛੇਰੀ ਦੇਖ ਰਹੇ ਹੋ। ਨਖਰਾ ਚੈੱਕ ਕਰੋ ਵਛੇਰੀ ਦਾ ਪਹਿਲਾਂ ਤੁਸੀਂ, ਦੇਖੋ ਕੱਲਾ ਕੱਲਾ ਪੈਰ ਚੱਕ ਕੇ ਤੁਰਦੀ ਆ, ਐਨ ਸੋਹਣਾ ਠੁਮਕ ਠੁਮਕ ਕਰਕੇ ਤੁਰਦੀ ਆ। ਵਛੇਰੀ ਚੰਗੀ ਬਹੁਤ ਆ, ਸੋਹਣੀ ਬਹੁਤ ਆ ਤੇ ਨਖਰਾ ਬਹੁਤ ਜ਼ਿਆਦੇ ਆ ਵਛੇਰੀ ਦੇ ਵਿੱਚ। ਜੇ ਕੋਈ ਮਿੱਤਰ ਪਿਆਰਾ ਆਪਣੇ ਘਰੇ ਜਾਂ ਆਪਣੇ ਫਾਰਮ ਤੇ ਚੰਗੀ ਘੋੜੀ ਤਿਆਰ ਕਰਨੀ ਚਾਹੁੰਦਾ ਤੇ ਹਾਈਟ ਹੁਈਟ ਚੰਗੀ ਕਰੂਗੀ ਵਛੇਰੀ। ਦੇਖੋ ਤੁਸੀਂ, ਲੱਤਾਂ ਲੁੱਤਾਂ ਬਹੁਤ ਲੰਬੀਆਂ ਨੇ ਵਛੇਰੀ ਦੀਆਂ। ਤੇ ਦੇਖੋ ਪੂਪਾ ਚੱਕ ਕੇ, ਧੌਣ ਧੂਣ ਬਾਹਲੀ ਚੰਗੀ ਵਛੇਰੀ ਆ। ਕੋਈ ਮਿੱਤਰ ਪਿਆਰਾ ਚੰਗੀ ਘੋੜੀ ਖਰੀਦਣੀ ਬਣਾਉਣੀ ਚਾਹੁੰਦਾ ਹੋਵੇ ਘਰੇ, ਤਾਂ ਉਹਦੇ ਵਾਸਤੇ ਇਹ ਬੈਸਟ ਵਛੇਰੀ ਆ ਦੋਸਤੋ। ਸਮੁੰਦਰ ਖਾਨਦਾਨ ਚੋਂ ਆ ਗਈ। ਜਿਹੜਾ ਹੰਸ ਘੋੜਾ ਬਹਿਬਲ ਵਾਲਾ ਦੋਸਤੋ, ਉਸ ਘੋੜੇ ਦੀ ਇਹ ਬੱਚੀ ਆ। ਤੇ ਸਮੁੰਦਰ ਘੋੜਾ ਜਿਹੜਾ ਉਹ ਇਹਦਾ ਦਾਦਾ ਆ ਗਿਆ। ਮਾਂ ਇਹਦੀ ਕਾਲੀ ਚੰਬੀ ਆ। ਮਾਂ ਦੀ ਹਾਈਟ ਆ ਦੋਸਤੋ ਜਿਹੜੀ 65 ਇੰਚ ਆ, ਉਹ ਵੀ ਚੰਗੇ ਖੁੱਲ੍ਹੀ ਬਾਡੀ ਦੀ ਘੋੜੀ ਆ। ਤੇ ਪਿਓ ਵੀ ਇਹਦਾ ਚੰਗਾ ਆ ਗਿਆ, ਮਾਂ ਵੀ ਚੰਗੀ ਆ ਗਈ ਦੋਸਤੋ। ਵਧੀਆ ਆਉਣ ਵਾਲੇ ਸਮੇਂ 'ਚ ਚੰਗੀ ਵਛੇਰੀ ਬਣੂ, ਘੱਟੋ ਘੱਟ ਬਾਈ ਕਹਿੰਦੇ ਵੀ 65-66 ਇੰਚ ਦੀ ਇਹ ਘੋੜੀ ਬਣੂ ਵੱਡੀ ਹੋ ਕੇ। ਤੇ ਚੰਗੇ ਬੱਚੇ ਪੈਦਾ ਕਰਨ ਵਾਸਤੇ ਇਹ ਵਛੇਰੀ ਆ। ਜੇ ਕੋਈ ਮਿੱਤਰ ਪਿਆਰਾ ਆਪਣੇ ਫਾਰਮ ਦਾ ਸ਼ਿੰਗਾਰ ਬਣਾਉਣਾ ਚਾਹੁੰਦਾ ਜਾਂ ਕਿਸੇ ਨੇ ਘਰੇ ਬਰੀਡਿੰਗ ਵਾਸਤੇ ਵਛੇਰੀ ਤਿਆਰ ਕਰਨੀ ਹੋਵੇ, ਤਾਂ ਉਹ ਜ਼ਰੂਰ ਇਸ ਵਛੇਰੀ ਤੇ ਧਿਆਨ ਦਿਓ ਦੋਸਤੋ। ਤੇ 58.5 ਇੰਚ ਇਹਦੀ ਹਾਈਟ ਆ, 11 ਮਹੀਨੇ ਵਛੇਰੀ ਦੀ ਉਮਰ ਆ। ਤੇ ਉਮਰ ਦੇ ਹਿਸਾਬ ਨਾਲ ਹਾਈਟ ਆ ਜਿਹੜੀ ਬਹੁਤ ਚੰਗੀ ਹਾਈਟ ਕਰ ਰਹੀ ਆ। ਧੌਣ ਧੂਣ ਦੀ ਤੇ ਲੰਬਾਈ ਲੰਬੂਈ ਵਛੇਰੀ ਬਹੁਤ ਜ਼ਿਆਦੇ ਆ। ਤੇ ਦੋਸਤੋ, ਆਸਾ ਬੁੱਟਰ ਪਿੰਡ ਆ ਬਾਈ ਦਾ, ਸ੍ਰੀ ਮੁਕਤਸਰ ਸਾਹਿਬ ਕੋਲ ਆ, 10 ਕੁ ਕਿਲੋਮੀਟਰ ਦੀ ਦੂਰੀ ਤੇ ਆ ਆਸਾ ਬੁੱਟਰ। ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਇਸ ਵਛੇਰੀ ਲਈ। ਬਾਈ ਦਾ ਨੰਬਰ ਆ ਜਿਹੜਾ ਆਪਾਂ ਨੇ ਸਕਰੀਨ ਤੇ ਦੇਤਾ, ਉਹਨਾਂ ਨਾਲ ਗੱਲਬਾਤ ਕਰ ਲਿਓ। ਜੇ ਕੋਈ ਜਾਣਕਾਰੀ ਆਪਣੇ ਵੱਲੋਂ ਘੱਟ ਵੱਧ ਆ ਤਾਂ ਤੁਸੀਂ ਸਾਰੀ ਜਾਣਕਾਰੀ ਬਾਈ ਤੋਂ ਕਨਫਰਮ ਕਰ ਸਕਦੇ ਹੋ। ਵਛੇਰੀ ਬਹੁਤ ਚੰਗੀ ਆ ਦੋਸਤੋ, ਧਿਆਨ ਜ਼ਰੂਰ ਦਿਓ ਜੇ ਕੋਈ ਮਿੱਤਰ ਪਿਆਰਾ ਚੰਗੀ ਵਛੇਰੀ ਘਰੇ ਰੱਖਣਾ ਚਾਹੁੰਦਾ ਗਾ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਆਪਣੇ ਜਾਨਵਰ ਕੋਈ ਐਡ ਕਰਵਾਉਣੀ ਆ ਕਿਸੇ ਨੇ, ਸੇਲ ਕਰਵਾਉਣਾ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਆਪਣੇ ਨੰਬਰ ਤੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।